ਆਹ ਵੀਡੀਓ ਉਹਨਾਂ ਲਈ ਹੈ ਜਿਹੜੇ 9 ਮਹੀਨਿਆਂ ਦਾ ਵੀਜ਼ਾ ਲੱਗਿਆ ਜਿਨ੍ਹਾਂ ਦਾ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਇਹ ਪ੍ਰੋਬਲਮ ਆ ਗਈ ਵੀ ਜੇ ਤਾਂ ਉਹ ਮਹੀਨਿਆਂ ਦੇ ਹਿਸਾਬ ਨਾਲ ਦੇਖਦੇ ਨੇ, ਜਿਵੇਂ ਇਸ਼ੂ ਡੇਟ ਤੋਂ ਲੈ ਕੇ ਐਕਸਪਾਇਰੀ ਡੇਟ ਦੇਖਦੇ ਨੇ, ਉਹਨਾਂ ਦਾ 9 ਮਹੀਨਿਆਂ ਦਾ ਵੀਜ਼ਾ ਲੱਗਿਆ, ਪਰ ਉਹਨਾਂ ਨੂੰ ਸਟੇ ਘੱਟ ਦਿਨਾਂ ਦੀ ਮਿਲ ਰਹੀ ਹੈ, 120 ਦਿਨਾਂ ਦੀ, 150 ਦਿਨਾਂ ਦੀ, 180 ਦਿਨਾਂ ਦੀ, ਉਹਨਾਂ ਦਾ ਮੈਚ ਨਹੀਂ ਹੋ ਰਿਹਾ ਹੈਗਾ ਵੀ ਮਹੀਨਿਆਂ ਦੇ ਹਿਸਾਬ ਨਾਲ। ਤੇ ਇਹ ਮੈਂ VFS centre 'ਚ ਵੀ ਪੁੱਛਿਆ ਸੀ, ਆਪਣੇ ਇਟਾਲੀਅਨ ਐਮਬੈਸੀ 'ਚ ਵੀ ਗੱਲ ਕਲੀਅਰ ਕਰੀ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਇਹ ਕੌਂਸਲੇਟ ਤੇ ਡਿਪੈਂਡ ਆ ਵੀ ਉਹ ਤੁਹਾਨੂੰ ਕਿੰਨੇ ਟਾਈਮ ਦਾ ਵੀਜ਼ਾ ਅਲਾਉ ਕਰਦੇ ਨੇ, ਠੀਕ ਆ, ਵੀ ਕਿੰਨੇ ਟਾਈਮ ਤੁਸੀਂ ਉੱਥੇ ਰਹਿ ਸਕਦੇ ਹੋ। ਤੇ ਇਹ 'ਚ ਕੋਈ ਦਿੱਕਤ ਨਹੀਂ ਹੈਗੀ। ਇੱਥੋਂ ਇਹ ਆਪਣੇ ਜਦੋਂ ਇੱਥੋਂ ਤੁਸੀਂ ਜਹਾਜ਼ ਚੜ੍ਹਨਾ ਤੇ ਉੱਥੇ ਉਤਰਨ ਵੇਲੇ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ ਇਮੀਗ੍ਰੇਸ਼ਨ 'ਚ। ਇਹ ਕੌਂਸਲੇਟ ਤੇ ਡਿਪੈਂਡ ਆ। ਦੂਜੇ ਨੰਬਰ ਤੇ ਜਿਹੜਾ ਤੁਹਾਡਾ ਮਾਲਕ ਦਾ ਦਿੱਤਾ ਹੈਗਾ ਉਹਦੀ ਫਰਮ, ਉਹਦੇ ਤੇ ਡਿਪੈਂਡ ਕਰਦਾ ਵੀ ਉਹਦੇ ਕੋਲ ਕੰਮ ਕਿੰਨੇ ਟਾਈਮ ਦਾ, ਵੀ ਉਹ ਤੋਂ 6 ਮਹੀਨਿਆਂ ਦਾ, 4 ਮਹੀਨਿਆਂ ਦਾ, ਤੇ ਉਹਦੇ ਦਿੱਤੇ ਤੇ ਡਿਪੈਂਡ ਕਰਦਾ। ਬਾਕੀ ਜਿਹੜਾ ਬੰਦਾ ਹੁੰਦਾ ਉਹਦੇ ਨਾਲ ਗੱਲ ਤੁਸੀਂ ਕਲੀਅਰ ਕਰ ਲਿਆ ਕਰੋ ਵੀ ਕਿੰਨਾ ਮਹੀਨਿਆਂ ਦਾ ਇਹ ਵੀਜ਼ਾ ਹੁੰਦਾ। ਉੱਥੇ ਸਟੈਗ ਸੀ ਲਿਖਿਆ ਹੁੰਦਾ, ਪਰ ਆਪਾਂ ਨੂੰ ਅਸਲੀ ਚੀਜ਼ ਦੱਸੀ ਨਹੀਂ ਜਾਂਦੀ ਹੈਗੀ ਵੀ ਇਹ ਕਿੰਨੇ ਮਹੀਨਿਆਂ ਦਾ ਵੀਜ਼ਾ ਹੋਊਗਾ। ਅਸਲੀ ਉਹਨਾਂ ਦੇ ਦਿੱਤੇ ਤੇ ਡਿਪੈਂਡ ਕਰਦਾ ਹੁੰਦਾ ਵੀ ਉਹਨਾਂ ਕੋਲ ਦਿੱਤਾ ਹੈ ਕਿਹੋ ਜਿਹਾ, ਵੀ ਉਹਨਾਂ ਕੋਲ ਕੰਮ ਕਿਹੋ ਜਿਹਾ। ਕੋਈ ਘਬਰਾਉਣ ਵਾਲੀ ਇਹ 'ਚ ਗੱਲ ਨਹੀਂ ਹੈਗੀ। ਜੇ ਬਾਈ ਚਾਂਸ ਤੁਹਾਡਾ 9 ਮਹੀਨਿਆਂ ਦਾ ਵੀਜ਼ਾ ਤੇ ਉਹਦੇ 120 ਦਿਨ ਲੱਗਿਆ, ਪਰ ਦਿੱਕਤ ਹੈਗੀ ਆ ਵੀ ਜਦੋਂ ਤੁਸੀਂ ਪੇਪਰ ਰਿਨਿਊ ਕਰਾਉਣੇ ਨੇ, ਉੱਥੇ ਤੁਸੀਂ ਸਟੇ ਘੱਟ ਰਹਿ ਸਕਦੇ ਹੋ, ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ, ਤੇ ਆਪਦੇ ਬੰਦਿਆਂ ਨਾਲ ਕਲੀਅਰ ਕਰ ਲਿਓ।